ਹਾਂ।
ਤੁਹਾਨੂੰ ਪਤਾ ਘਰ ਦੀਆਂ ਮਜਬੂਰੀਆਂ ਥੋੜ੍ਹੀਆਂ, ਡੈਡੀ ਗੁਜ਼ਰ ਗਏ ਤੇ ਤਾਂ ਕਰਕੇ ਫਿਰ ਥੋੜ੍ਹਾ ਛੱਡਣੀ ਪਈ, ਪੜ੍ਹਾਈ ਛੱਡਣੀ ਪਈ।
ਠੀਕ ਹੈ। ਅੱਛਾ।
ਹਾਂਜੀ। ਮੈਂ ਹੋਟਲ ਦੇ ਵਿੱਚ ਕੰਮ ਕੀਤਾ ਸੀ ਪਹਿਲਾਂ।
ਅੱਛਾ।
ਹਾਂ। ਉਸ ਤੋਂ ਬਾਅਦ ਮੈਂ ਬਸੀ ਵੀ ਕੰਮ ਕਰਕੇ ਆਇਆ ਕਰਿਆਨੇ ਦੀ ਦੁਕਾਨ ਤੇ।
ਹਾਂ।
ਉੱਥੇ ਮੈਂ 13 ਸਾਲ ਕੰਮ ਕੀਤਾ।
ਠੀਕ ਹੈ।
ਨਹੀਂ, ਆਪਣਾ ਕੰਮ ਸਹੀ ਹੈ ਜੀ, ਜਿੱਥੋਂ ਤੱਕ ਦੇਖਿਆ।
ਸਹੀ।
ਹਾਂਜੀ, ਆਪਣਾ ਕੰਮ ਬਹੁਤ ਵਧੀਆ।
ਠੀਕ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਹਾਂ ਜਗਦੀਪ ਸਿੰਘ Shabadroop, ਤੁਸੀਂ ਵੇਖ ਰਹੇ ਹੋ ਚੈਨਲ Shabadroop, ਪੰਜਾਬ ਦੇ ਜਾਇਆਂ ਦਾ ਚੈਨਲ। ਅੱਜ ਫੇਰ ਇੱਕ ਪੰਜਾਬ ਦੇ ਮਿਹਨਤੀ ਅਤੇ ਮਸ਼ੱਕਤੀ ਇਨਸਾਨ ਦੇ ਕੋਲ ਆਇਆ। ਮੇਰੇ ਨਾਲ ਵੀਰ ਜੀ ਮੌਜੂਦ ਨੇ। ਅਸੀਂ ਇਸ ਟਾਈਮ ਤੇ ਖੜੇ ਹਾਂ ਉੱਚਾ ਪਿੰਡ ਸੰਘੋਲ ਦੇ ਲਾਗੇ ਪਿੰਡ ਬੁਰਜ ਵਾਲੇ ਚਰਸਤੇ ਤੇ, ਜਿੱਥੇ ਵੀਰ ਜੀ ਕੁਲਚਿਆਂ ਦਾ ਕੰਮ ਕਰਦੇ ਨੇ। ਆਪਾਂ ਵੀਰ ਜੀ ਤੋਂ ਪੁੱਛਦੇ ਹਾਂ, ਇਹ ਕਰਦੇ ਨੇ ਹੱਥੀਂ ਮਿਹਨਤ, ਆਪਣੇ ਹੱਥੀਂ ਕਮਾਈ। ਆਓ ਪੰਜਾਬ ਦੇ ਇੱਕ ਹੋਰ ਮਿਹਨਤੀ ਤੇ ਮਸ਼ੱਕਤੀ ਨਾਲ ਤੁਹਾਡੀ ਮੁਲਾਕਾਤ ਕਰਾਈਏ। ਮੇਰੇ ਨਾਲ ਵੀਰ ਜੀ ਮੌਜੂਦ ਨੇ। ਵੀਰ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਵਾਹਿਗੁਰੂ ਜੀ ਕੀ ਫਤਿਹ ਜੀ।
ਤੇ ਕੀ ਨਾਮ ਵੀਰ ਜੀ ਤੁਹਾਡਾ?
ਮੇਰਾ ਪ੍ਰੀਤ ਹੈ ਜੀ।
ਠੀਕ ਹੈ। ਕਿੱਥੋਂ ਬਿਲੋਂਗ ਕਰਦੇ ਹੋ, ਕਿਹੜੇ ਪਿੰਡ ਤੋਂ?
ਮੇਰਾ ਪਿੰਡ ਗੰਡੂਆ ਕਲਾਂ ਜੀ।
ਠੀਕ ਹੈ ਜੀ।
ਹਾਂਜੀ, ਫਤਿਹਗੜ੍ਹ ਸਾਹਿਬ।
ਠੀਕ ਹੈ।
ਹਾਂਜੀ।
ਤੇ ਇਹ ਗੰਡੂਆਂ ਤੋਂ ਕਿੰਨੀ ਕੁ ਦੂਰ ਪੈ ਜਾਂਦਾ ਆਪਣਾ ਇੱਥੋਂ?
ਉਰੇ 3 ਕਿਲੋਮੀਟਰ ਹੈ ਜੀ।
ਠੀਕ ਹੈ ਜੀ।
ਹਾਂਜੀ।
ਕਿੰਨਾ ਟਾਈਮ ਹੋ ਗਿਆ ਤੁਹਾਨੂੰ ਕੰਮ ਕਰਦਿਆਂ ਨੂੰ
ਮੈਨੂੰ ਹੋ ਗਏ 2 ਸਾਲ ਜੀ ਉਰੇ।
ਇੱਥੇ ਹੀ?
ਹਾਂਜੀ।
ਇਸੇ ਸਥਾਨ ਤੇ ਕੰਮ ਕਰਦੇ ਹੋ?
ਹਾਂਜੀ।
ਅੱਛਾ, ਕਿਹੜਾ ਕਿਹੜਾ ਕੰਮ ਕਰਦੇ ਹੋ ਨਾਲ ਤੁਸੀਂ?
ਮੇਰੇ ਕੁਲਚੇ, ਬਰਗਰ।
ਹਾਂਜੀ,
ਹਾਂਜੀ, ਹਾਲੇ ਤਾਂ ਸਿਰਫ ਇਹੀ ਆ।
ਇਹੀ ਹੈ।
ਹਾਂਜੀ।
ਠੀਕ ਹੈ। ਤੇ ਸਟਾਰਟਿੰਗ ਕਿਸ ਕੰਮ ਤੋਂ ਕਰੀ ਸੀ, ਜਦੋਂ ਸ਼ੁਰੂਆਤ ਕਰੀ ਸੀਗੀ ਆਪਾਂ?
ਸਟਾਰਟਿੰਗ ਦੋਨੋਂ, ਕੁਲਚੇ ਬਰਗਰ ਦੋਨੋਂ।
ਸ਼ੁਰੂ ਤੋਂ ਹੀ?
ਹਾਂਜੀ।
ਠੀਕ ਹੈ। ਵਧੀਆ ਚੱਲੀ ਜਾਂਦਾ ਉਰੇ?
ਹਾਂਜੀ, ਠੀਕ ਆ।
ਠੀਕ ਹੈ। ਤੇ ਪੜ੍ਹਾਈ ਵਗੈਰਾ ਕਿੰਨੀ ਕੀਤੀ?
ਪੜ੍ਹਾਈ 8 ਪੜ੍ਹਿਆ ਮੈਂ ਜੀ।
ਠੀਕ ਹੈ। ਉਸ ਤੋਂ ਬਾਅਦ?
ਉਸ ਤੋਂ ਬਾਅਦ
ਹਾਂ, ਮਨ ਹੀ ਨਹੀਂ ਕਰਿਆ ਕਿ ਪੜ੍ਹੇ ਹੀ ਨਹੀਂ?
ਨਹੀਂ ਨਹੀਂ, ਤੁਹਾਨੂੰ ਪਤਾ ਘਰ ਦੀਆਂ ਮਜਬੂਰੀਆਂ ਥੋੜ੍ਹੀਆਂ, ਡੈਡੀ ਗੁਜ਼ਰ ਗਏ ਤੇ ਤਾਂ ਕਰਕੇ ਫਿਰ ਥੋੜ੍ਹਾ ਛੱਡਣੀ ਪਈ, ਪੜ੍ਹਾਈ ਛੱਡਣੀ ਪਈ।
ਹਾਂ। ਠੀਕ ਹੈ। ਅੱਛਾ।
ਹਾਂਜੀ।
ਤੇ ਮਤਲਬ ਪਿਤਾ ਜੀ ਤੋਂ ਬਾਅਦ ਫਿਰ ਕੰਮ ਕਰਨਾ ਪਿਆ।
ਹਾਂਜੀ।
ਹੋਰ ਪਰਿਵਾਰ 'ਚ ਕੌਣ ਕੌਣ?
ਪਰਿਵਾਰ 'ਚ ਸਿਸਟਰ ਆ, ਤਿੰਨ ਭਰਾ ਅਸੀਂ।
ਹਾਂਜੀ। ਠੀਕ ਹੈ।
ਹਾਂਜੀ, ਤੇ ਮੰਮੀ ਆ।
ਠੀਕ ਹੈ। ਤੇ ਬਾਕੀ ਵੱਡੇ ਆ ਜਾਂ ਛੋਟੇ ਤੁਹਾਡੇ ਤੋਂ?
ਹਾਂਜੀ। ਹਾਂ, ਵੱਡੇ ਆ। ਹਾਂਜੀ, ਇੱਕ ਵੱਡਾ ਹੈ ਤੇ ਛੋਟੇ ਆ ਬਾਕੀ।
ਠੀਕ ਹੈ।
ਹਾਂਜੀ।
ਤੇ ਕਿਵੇਂ ਚੱਲਦਾ ਕੰਮ ਕਾਰ ਉਰੇ? ਕਿਵੇਂ ਦਾ ਸਾਥ ਮਿਲਦਾ ਲੋਕਾਂ ਦਾ?
ਕੰਮ ਠੀਕ ਠੀਕ ਹੀ ਹੈ ਜੀ।
ਠੀਕ ਹੈ।
ਹਾਂਜੀ।
ਕਿੰਨੇ ਵਜੇ ਆ ਕੇ ਖੜ ਜਾਂਦੇ ਹੋ
ਮੈਂ ਸਵੇਰੇ 11 ਵਜੇ ਜੀ।
ਇੱਥੇ?
ਹਾਂਜੀ।
ਠੀਕ ਆ। ਤੇ 11 ਤੋਂ ਰਾਤ ਨੂੰ?
ਹਾਂ, 7 ਵਜੇ ਬਸ, 7, 7:30।
7:30।
ਹਾਂਜੀ।
ਫਿਰ ਇਹ ਤਿਆਰ ਕਰਕੇ ਲੈ ਕੇ ਆਉਂਦੇ ਜਾਂ ਇੱਥੇ ਹੀ ਤਿਆਰ ਕਰਦੇ ਹੋ ਸਾਰਾ ਸਮਾਨ?
ਹਾਂ, ਥੋੜ੍ਹਾ ਘਰ ਤੋਂ ਲਿਆਈ ਜਾਈ ਕਰਕੇ ਥੋੜ੍ਹਾ ਇੱਥੇ ਹੀ ਕਰ ਲਈਦਾ।
ਠੀਕ ਆ।
ਹਾਂਜੀ।
ਤੇ ਕੀ ਬਣਦਾ, ਮਤਲਬ ਵੀ ਦਿਨ ਦਾ ਕਿਵੇਂ ਹੁੰਦਾ ਗੁਜ਼ਾਰਾ, ਕੀ ਹਿਸਾਬ ਕਿਤਾਬ ਚੱਲਦਾ?
ਠੀਕ ਹੀ ਚੱਲੀ ਜਾਂਦਾ ਜੀ।
ਮਤਲਬ ਮਿਹਨਤ ਪੱਲੇ ਪੈ ਜਾਂਦੀ ਆ।
ਹਾਂਜੀ ਹਾਂਜੀ।
ਕਿੱਥੋਂ ਸਿੱਖਿਆ ਸੀ ਕੰਮ ਇਹ?
ਮੈਂ ਹੋਟਲ ਦੇ ਵਿੱਚ ਕੰਮ ਕੀਤਾ ਸੀ ਪਹਿਲਾਂ।
ਅੱਛਾ, ਕਿੰਨਾ ਟਾਈਮ ਕੀਤਾ ਕੰਮ ਉੱਥੇ?
ਹਾਂਜੀ। ਮੈਂ ਸਾਲ 2 ਸਾਲ, 2 ਸਾਲ।
ਹੋਟਲ 'ਚ?
ਹਾਂਜੀ।
ਕਿਹੜੀ ਜਗ੍ਹਾ?
ਸਰਹੰਦ ਸ਼ਿਵ ਸ਼ਕਤੀ।
ਅੱਛਾ, ਤੇ ਉੱਥੋਂ ਹੀ ਫਿਰ ਟ੍ਰੇਨਿੰਗ ਲੈ ਕੇ ਪੂਰੀ ਸਿੱਖ ਕੇ।
ਹਾਂਜੀ। ਹਾਂਜੀ ਹਾਂਜੀ ਹਾਂਜੀ।
ਫਰਕ ਲੱਗਿਆ ਵੀ ਆਪਣੇ ਕੰਮ ਦਾ ਤੇ ਹੋਟਲ ਦੇ ਕੰਮ ਦਾ?
ਹਾਂਜੀ ਹਾਂ, ਆਪਣੇ ਕੰਮ ਮੈਂ ਉਸ ਤੋਂ ਬਾਅਦ ਮੈਂ ਬਸੀ ਵੀ ਕੰਮ ਕਰਕੇ ਆਇਆ ਕਰਿਆਨੇ ਦੀ ਦੁਕਾਨ ਤੇ।
ਹਾਂ,
ਉੱਥੇ ਮੈਂ 13 ਸਾਲ ਕੰਮ ਕੀਤਾ।
ਠੀਕ ਹੈ।
ਪਰ ਮੈਂ ਫਿਰ ਸੋਚਿਆ ਵੀ ਹੁਣ ਆਪਣਾ ਹੀ ਕਰਨਾ ਹੈ, ਵੀ ਹੋਰ ਕਿਤੇ ਕੰਮ ਨਹੀਂ ਕਰਨਾ ਹੈਗਾ।
ਠੀਕ ਹੈ।
ਹਾਂਜੀ।
ਨਹੀਂ ਮਿਹਨਤ ਉਹ ਦੇਖੋ, ਮਿਹਨਤ ਉੱਥੇ ਵੀ ਸੀਗੀ, ਮਿਹਨਤ ਇੱਥੇ ਵੀ ਆ, ਪਰ ਮਿਹਨਤ ਦਾ ਫਲ ਕਿੱਥੇ ਮਿਲਦਾ ਜ਼ਿਆਦਾ?
ਹਾਂਜੀ। ਨਹੀਂ, ਆਪਣਾ ਕੰਮ ਸਹੀ ਹੈ ਜੀ, ਜਿੱਥੋਂ ਤੱਕ ਦੇਖਿਆ।
ਸਹੀ,
ਹਾਂਜੀ, ਆਪਣਾ ਕੰਮ ਬਹੁਤ ਵਧੀਆ।
ਠੀਕ ਹੈ।
ਹਾਂਜੀ।
ਤੇ ਹਰ ਰੋਜ਼ ਇੱਥੇ ਹੀ ਖੜਦੇ ਹੋ?
ਹਾਂਜੀ ਜੀ।
ਠੀਕ ਹੈ। ਲੰਮੇ ਸਮੇਂ ਤੋਂ ਤੁਸੀਂ ਇਸ ਜਗ੍ਹਾ ਤੇ ਖੜਦੇ ਹੋ, ਲੋਕ ਤੁਹਾਨੂੰ ਜਾਣਦੇ ਵੀ ਆ ਹਨਾ, ਮਤਲਬ ਹੁਣ ਤੇ ਵਧੀਆ ਪੈ ਗਿਆ ਹੋਣਾ ਪ੍ਰੇਮ, ਤੇ ਲੋਕਾਂ ਵੱਲੋਂ ਹੁਣ ਪੂਰਾ ਪਿਆਰ ਮਿਲਦਾ?
ਹਾਂਜੀ। ਹਾਂਜੀ ਹਾਂਜੀ। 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 ਹਾਂਜੀ, ਬਹੁਤ ਵਧੀਆ।
ਠੀਕ ਆ।
ਬਹੁਤ ਵਧੀਆ।
ਕੋਈ ਕਦੇ ਰੱਬ ਨਾਲ ਕਦੇ ਗਿਲਾ ਹੋਇਆ ਵੀ ਮਹਾਰਾਜ ਵੀ ਸਾਡੀਆਂ ਵੀ ਕਦੇ ਗੱਡੀਆਂ ਉੱਚੀਆਂ ਵੱਡੀਆਂ ਹੁੰਦੀਆਂ?
ਨਹੀਂ ਨਹੀਂ ਜੀ, ਨਹੀਂ, ਵਧੀਆ ਚੱਲੀ ਜਾਂਦਾ ਠੀਕ।
ਹਾਂ, ਸਾਰਾ ਵਧੀਆ ਚੱਲਦਾ।
ਹਾਂਜੀ।
ਠੀਕ ਆ। ਹੁਣ ਅੱਗੇ ਕਦੇ ਸੋਚਿਆ ਵੀ ਇਹਨੂੰ ਵਧਾਵਾਂਗੇ ਕੰਮ ਨੂੰ ਆਪਾਂ?
ਹਾਂਜੀ ਹਾਂ, ਵਧਾਵਾਂਗੇ। ਹਾਂਜੀ।
ਠੀਕ ਹੈ। ਹੁਣ ਕੀ ਸੋਚਿਆ ਵੀ ਕੀ ਅੱਗੇ ਕੀ ਸ਼ੁਰੂਆਤ ਕਰਨੀ ਇਹਦੇ ਨਾਲ?
ਵਧਾਵਾਂ। ਹੋਰ ਦੇਖੋ, ਆਪਣਾ ਮਨਚੂਰੀਅਨ ਹੋ ਗਿਆ, ਸਪਰਿੰਗ ਰੋਲ, ਮੋਮੋਸ, ਹੋਰ ਇਹ ਆਈਟਮਾਂ ਰੱਖਾਂਗੇ ਹੁਣ ਥੋੜ੍ਹਾ ਮੌਸਮ ਸਹੀ ਹੋ ਜਾਵੇ।
ਹਾਂ, ਠੀਕ ਹੈ। ਹਾਂ, ਜਿਹੜੇ ਦਰਸ਼ਕ ਤੁਹਾਨੂੰ ਦੇਖ ਰਹੇ ਨੇ ਇਸ ਟਾਈਮ ਤੇ, ਉਹਨਾਂ ਨੂੰ ਕੀ ਸੁਨੇਹਾ ਦੇਣਾ ਚਾਹੁੰਦੇ ਹੋ?
ਹਾਂਜੀ। ਹਾਂਜੀ।
ਵੀ ਜਿਹੜੇ ਆਪਣੇ ਏਰੀਏ ਦੇ ਦੇਖਣਗੇ ਜਾਂ ਹੋਰ ਜਿੰਨੇ ਵੀ ਦਰਸ਼ਕ ਆ, ਉਹਨਾਂ ਨੂੰ ਕੀ ਸੁਨੇਹਾ ਦੇਣਾ ਚਾਹੁੰਦੇ ਹੋ?
ਸੁਨੇਹਾ ਤਾਂ ਇਹੀ ਦੇਣਾ ਚਾਹੂੰਗਾ, ਵੱਧ ਤੋਂ ਵੱਧ ਆਓ, ਹੈਲਪ ਕਰੋ।
ਠੀਕ ਹੈ।
ਠੀਕ ਹੈ।
ਇਹ ਹੈਲਪ ਤੇ ਸਿਰਫ ਇੰਨੀ ਆ ਵੀ ਤੁਸੀਂ ਆਉਣਾ, ਬਣਾ ਕੇ ਅਸੀਂ ਦੇਣਾ, ਤੁਸੀਂ ਛਕਣਾ।
ਹਾਂਜੀ ਹਾਂ। ਹਾਂਜੀ ਹਾਂ। ਹਾਂ ਨਾ, ਕੁਆਲਿਟੀ ਬਹੁਤ ਵਧੀਆ ਹੁੰਦੀ ਹੈ ਜੀ ਆਪਣੀ, ਸਾਫ ਸੁਥਰਾ ਕੰਮ ਹੁੰਦਾ।
ਹਾਂ, ਠੀਕ ਹੈ।
ਹਾਂਜੀ।
ਠੀਕ ਹੈ। ਤੇ ਅੱਛਾ, ਜਿਵੇਂ ਹੁਣ ਤੁਸੀਂ ਮਿਹਨਤ ਕਰਦੇ ਹੋ ਹੱਥੀਂ, ਤੇ ਲੋਕ ਤੇ ਕਹਿੰਦੇ ਪੰਜਾਬ 'ਚ ਕੰਮ ਹੈ ਨਹੀਂ।
ਹਾਂਜੀ। ਨਹੀਂ, ਕੰਮ ਹੈਗਾ, ਕਰੋ ਕੰਮ, ਸਾਰਾ ਕੁਝ ਹੈ ਜੀ। ਹਾਂਜੀ।
ਜਿਹੜੇ ਲੋਕ ਕਹਿੰਦੇ ਆ ਵੀ ਪੰਜਾਬ 'ਚ ਤੇ ਮਿਹਣਾ ਮਾਰਦੇ ਆ ਨਾ ਪੰਜਾਬ ਨੂੰ ਵੀ ਇੱਥੇ ਤਾਂ ਕੰਮ ਮੁੱਕ ਗਿਆ, ਹੁਣ ਕੰਮ ਨਹੀਂ ਰਿਹਾ, 25-25 ਲੱਖ ਲਾ ਕੇ ਬਾਹਰ ਜਾਂਦੇ ਆ ਲੋਕ ਹਨਾ, ਇਹ ਮਤਲਬ ਪੰਜਾਬ ਨੂੰ ਇੱਕ ਲੇਖੇ ਬਦਨਾਮ ਕਰਕੇ ਵੀ ਇੱਥੇ ਕੰਮ ਨਹੀਂ ਜਾਂ ਕੁਛ ਹੋਰ ਨਹੀਂ, ਉਹਨਾਂ ਨੂੰ ਕੀ ਸੁਨੇਹਾ ਦੇਣਾ ਚਾਹੁੰਦੇ ਹੋ?
ਹਾਂਜੀ ਹਾਂ। ਸੁਨੇਹਾ ਸਭ ਕੁਝ ਹੈ ਇੱਥੇ, ਕੰਮ ਕਰੋ, ਸਾਰਾ ਕੁਝ ਹੈ।
ਨਹੀਂ, ਲੋਕ ਤਾਂ ਕਹਿੰਦੇ ਇੱਥੇ ਤਾਂ ਕੰਮ ਹੀ ਨਹੀਂ, ਵੀ ਜਮਾਂ ਹੀ ਖਤਮ ਹੀ ਕਰ ਦਿੰਦੇ ਨੇ ਕਹਾਣੀ, ਲੀਕ ਹੀ ਮਾਰ ਦਿੰਦੇ ਨੇ ਵੀ ਕੰਮ ਹੈ ਹੀ ਨਹੀਂ।
ਨਹੀਂ ਨਹੀਂ, ਕੰਮ ਹੈਗਾ ਜੀ, ਅਸੀਂ ਵੀ ਹੁਣ ਕਰਦੇ ਹੀ ਹਾਂ।
ਹਾਂ, ਪ੍ਰੀਤ ਦਾ ਦਿਲ ਅੰਦਰੋਂ ਕੀ ਕਹਿੰਦਾ?
ਠੀਕ ਹੈ।
ਪ੍ਰੀਤ ਨੇ ਕਦੇ ਸੋਚਿਆ ਨਹੀਂ ਵੀ ਮੈਂ ਵੀ ਬਾਹਰ ਜਾਣਾ ਇੱਥੇ ਨੂੰ? ਹਾਂ
ਬਾਹਰ ਨਹੀਂ, ਉਰੀ ਕੰਮ ਕਰਨਾ ਜੀ।
ਹਾਂ,
ਹਾਂ, ਮਿਹਨਤ ਕਰਦੇ ਹਾਂ, ਵਧੀਆ ਚੱਲੀ ਜਾਂਦਾ।
ਠੀਕ ਹੈ। ਕੋਈ ਸਿਰਦਰਦੀ?
ਨਹੀਂ ਨਹੀਂ।
ਹਾਂ, ਕਿਸੇ ਦਾ ਰੌਲਾ ਕੋਈ ਕੁਛ ਹੋਰ?
ਨਹੀਂ ਜੀ ਨਹੀਂ, ਵਧੀਆ।
ਵੀ ਜਿੰਨਾ ਸਵੇਰੇ ਜਦੋਂ ਮਰਜ਼ੀ ਆਓ, ਜਦੋਂ ਦਿਲ ਕਰਦਾ।
ਹਾਂਜੀ ਹਾਂ। ਹਾਂ ਜੀ ਹਾਂ, ਜਦੋਂ। ਹਾਂ।
ਇਹ ਕਹਿ ਸਕਦੇ ਵੀ ਜਿਹੜਾ ਬੰਦਾ ਆਪ ਕੰਮ ਕਰਦਾ ਰਾਜਾ ਹੈ।
ਹਾਂਜੀ ਹਾਂ।
ਹੈਂ?
ਕਿਸੇ ਦਾ ਪੁੱਛਣਾ ਨਹੀਂ, ਕਿਸੇ ਦਾ ਕੋਈ ਹੋਰ ਨਹੀਂ, ਦੁੱਖ ਨਹੀਂ।
ਹਾਂਜੀ।
ਠੀਕ ਆ। ਤੇ ਇੱਥੇ ਤੇ ਫਿਰ ਸ਼ਾਮ ਨੂੰ ਮਹਿਫਲ ਲੱਗਦੀ ਹੋਣੀ ਪੂਰੀ?
ਨਹੀਂ ਜੀ ਨਹੀਂ।
ਹਾਂ।
ਸ਼ਾਮ ਨੂੰ ਤਾਂ ਦੇਖੋ ਹੁਣ ਥੋੜ੍ਹਾ ਪੇਂਡੂ ਏਰੀਆ ਪੈ ਜਾਂਦਾ ਜੀ, ਸ਼ਾਮ ਨੂੰ ਤਾਂ 7, 7:30 ਵਜੇ ਤੋਂ ਬਾਅਦ ਗਾਹਕ ਹੀ ਨਹੀਂ ਹੈਗਾ।
ਠੀਕ ਆ।
ਹਾਂਜੀ।
ਅੱਛਾ, ਮਤਲਬ ਵੀ ਆਪਣਾ 7 ਵਜੇ ਤੱਕ ਦਾ ਹੀ ਹੁੰਦਾ ਜਿਹੜਾ ਸਮਾਂ।
ਹਾਂਜੀ ਬਸ 7, ਹਾਂਜੀ 7 ਵਜੇ ਤੱਕ ਹੀ ਹੁੰਦਾ।
ਠੀਕ ਹੈ। ਤੇ ਹੁਣ ਮਤਲਬ ਵੀ ਖੁਸ਼ ਹੋਏ ਮਿਹਨਤ 'ਚ?
ਹਾਂਜੀ ਹਾਂ, ਬਹੁਤ ਵਧੀਆ, ਬਹੁਤ ਖੁਸ਼ ਆ।
ਪਹਿਲਾਂ ਵਾਲੇ ਕੰਮ ਨਾਲੋਂ ਤੇ ਹੁਣ ਵਾਲੇ ਕੰਮ ਨਾਲੋਂ ਕੀ ਵੱਖਰਾ ਲੱਗਿਆ ਦੋਵਾਂ 'ਚ?
ਪਹਿਲਾਂ ਵਾਲੇ ਕੰਮ ਨਾਲੋਂ ਤਾਂ ਬਹੁਤ ਵਧੀਆ। ਦੇਖੋ ਪਹਿਲਾਂ ਕਿਸੇ ਦੇ ਥੱਲੇ ਕੰਮ ਕਰਦੇ ਸੀ, ਹਨਾ, ਹੁਣ ਆਪਣਾ ਕੰਮ, ਹੁਣ ਆਪਣੇ ਕੰਮ ਦੇ ਮਾਲਕ ਆ ਆਪ।
ਹੂੰ। ਠੀਕ ਆ।
ਹਾਂਜੀ ਹਾਂ।
ਵੀ ਹੁਣ ਕਿਸੇ ਦਾ ਕੋਈ ਰੌਲਾ ਹੀ ਨਹੀਂ?
ਹਾਂਜੀ ਹਾਂ।
ਕਿਸੇ ਨੇ ਇਹ ਨਹੀਂ ਹੈਗਾ ਕਹਿਣਾ ਵੀ ਹਾਂ ਕੱਪੜਾ ਨਹੀਂ ਮਾਰਿਆ, ਕਿਸੇ ਨੇ ਇਹ ਨਹੀਂ ਕਹਿਣਾ ਵੀ ਤੂੰ ਗਾਹਕ ਕੋਲੇ ਜਾ ਕੇ ਨਹੀਂ ਆਇਆ, ਸਾਰਾ ਕੁਝ ਆਪਣਾ।
ਹਾਂਜੀ ਹਾਂ। ਹਾਂਜੀ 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 ਹਾਂਜੀ।
ਠੀਕ ਹੈ, ਜਾਣੀ ਕਿ ਖੁਸ਼ ਹੋ ਪੂਰੇ ਹੁਣ?
ਹਾਂਜੀ ਹਾਂ, ਬਹੁਤ।
ਅੱਛਾ, ਜੇ ਹੁਣ ਅੱਗੇ ਆਪਾਂ ਕੰਮ ਵਧਾਉਣਾ ਤੇ ਉਹਦੇ ਲਈ ਫਿਰ ਸੋਚਿਆ ਤਾਂ ਹੋਣਾ ਵੀ ਆਪਾਂ ਆਪਣੇ ਰੇਹੜੀ ਬਦਲਾਂਗੇ ਜਾਂ ਕੁਝ ਹੋਰ ਕਰਾਂਗੇ?
ਹਾਂਜੀ। ਹਾਂਜੀ ਹਾਂ, ਹੁਣ ਹਾਂਜੀ ਹਾਂ, ਪਲੈਨਿੰਗ ਚੱਲ ਰਹੀ ਆ ਇਹਦੀ, ਹੌਲੀ ਹੌਲੀ ਦੁਕਾਨ ਹੀ ਕਰ ਲੈਣੀ ਆ।
ਪਲੈਨਿੰਗ ਚੱਲ ਰਹੀ? ਚਲੋ ਵਧੀਆ।
ਹਾਂਜੀ।
ਮਹਾਰਾਜ ਤੁਹਾਡੀਆਂ ਜਿੰਨੀਆਂ ਵੀ ਇੱਛਾਵਾਂ ਸਾਰੀਆਂ ਪੂਰੀਆਂ ਕਰੇ।
ਹਾਂਜੀ।
ਤੇ ਬਹੁਤ ਬਹੁਤ ਧੰਨਵਾਦ, ਤੁਸੀਂ ਸਾਨੂੰ ਸਮਾਂ ਦਿੱਤਾ। ਤੇ ਇਸੇ ਤਰ੍ਹਾਂ ਤੁਹਾਡਾ ਵੀ ਦਰਸ਼ਕੋ ਬਹੁਤ ਬਹੁਤ ਧੰਨਵਾਦ। ਤੇ ਇੱਕੋ ਹੀ ਰਿਕੁਐਸਟ ਆ ਵੀਰ ਜੀ, ਇੱਕ ਵਾਰ ਤੁਸੀਂ ਆਪਣਾ ਨਾ ਪ੍ਰੋਪਰ ਲੋਕੇਸ਼ਨ ਏਰੀਆ ਦੱਸ ਦਿਓ ਕਿਹੜਾ।
ਲੋਹਾਰ ਮਾਜਰਾ ਪਿੰਡ ਹੈ ਜੀ ਉਰੇ।
ਹਾਂ।
ਉੱਚਾ ਪਿੰਡ ਰੋਡ, ਉੱਚਾ ਪਿੰਡ ਬਸੀ ਰੋਡ।
ਉੱਚੇ ਪਿੰਡ ਰੋਡ, ਠੀਕ ਹੈ। ਵੀ ਇਹ ਚਰਸਤਾ ਪੈਂਦਾ ਲੋਹਾਰ ਮਾਜਰਾ ਤੇ ਬੁਰਜ ਤੇ ਫਤਿਹਗੜ੍ਹ ਸਾਹਿਬ ਤੋਂ ਉੱਚੇ ਪਿੰਡ ਨੂੰ ਜਿਹੜਾ ਰੋਡ ਜਾਂਦਾ ਉਹਦਾ ਚਰਸਤਾ ਹੈ।
ਹਾਂਜੀ। ਚੁਰਸਤਾ ਪੈਂਦਾ। ਹਾਂਜੀ ਹਾਂਜੀ ਹਾਂਜੀ।
ਠੀਕ ਹੈ। ਲਓ ਸਾਰੇ ਦਰਸ਼ਕਾਂ ਨੂੰ ਇਹੀ ਅਪੀਲ ਹੈ ਵੀ ਆਪਾਂ ਪੰਜਾਬ ਦੇ ਮਿਹਨਤੀਆਂ ਨੂੰ ਦਿਖਾਉਂਦੇ ਆ, ਇਸੇ ਕਰਕੇ ਵੀ ਤੁਸੀਂ ਪੰਜਾਬ ਦਾ ਸਾਥ ਦਿਓ। ਜਿੱਥੇ ਬਾਕੀ ਬਿਹਾਰੀਆਂ ਭਈਆਂ ਦਾ ਖਾਂਦੇ ਹੋ, ਉਹ ਪਤਾ ਵੀ ਨਹੀਂ ਹੈ ਵੀ ਕਿਵੇਂ ਦਾ ਬਣਾਉਂਦੇ ਆ।
ਹਾਂਜੀ ਹਾਂ।
ਜ਼ਰੂਰ ਆਪਣੇ ਪੰਜਾਬੀ ਭਾਈਆਂ ਦਾ ਸਾਥ ਦਈਏ। ਕੈਮਰਾਮੈਨ ਮਨਿੰਦਰ ਸਿੰਘ ਦੇ ਨਾਲ ਮੈਂ ਜਗਦੀਪ ਸਿੰਘ, ਚੈਨਲ Shabadroop। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।